ਮੋਹਨ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਪਾਂ?
ਮੇਰਾ ਪਿੰਡ ਜਗਜੀਤਪੁਰ ਹੈ ਜੀ, ਫਗਵਾੜਾ।
ਓਕੇ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਔਰ ਕਿੰਨੇ ਸਮੇਂ ਤੋਂ ਸੀ?
ਸਾਡੇ ਜੀ 25-26 ਸਾਲ ਤੋਂ ਨਾ ਮੇਰੇ ਘਰਦਿਆਂ ਨੂੰ ਪ੍ਰੋਬਲਮ ਸੀ, ਦੌਰੇ ਦੀ ਸ਼ਿਕਾਇਤ ਸੀ ਜੀ।
ਜੀ।
ਉਹ ਜਿੱਦਣ ਦਾ ਅਸੀਂ ਬੋਡੀ ਸਰਵਿਸ ਕਰਦੇ, ਦੌਰਾ ਨਹੀਂ ਪਿਆ, ਸਿਰ ਸੁੰਨ ਹੋ ਜਾਂਦਾ ਸੀ।
ਹੋਰ ਕੀ ਕੀ ਪ੍ਰੋਬਲਮ ਸੀ?
ਸਿਰ ਸੁੰਨ ਹੋ ਜਾਂਦਾ ਸੀ।
ਸਿਰ ਸੁੰਨ ਹੁੰਦਾ ਸੀ।
ਅੱਧਾ ਸਿਰ ਜੀ।
ਅੱਛਾ ਜੀ।
ਹਾਂਜੀ, ਤੇ ਚੱਕਰ ਆਉਂਦੇ ਸੀ ਬਹੁਤ ਜ਼ਿਆਦਾ।
ਚੱਕਰ ਆਉਂਦੇ ਸੀ।
ਐਨਕਾਂ ਅਸੀਂ ਦੋ ਵਾਰੀ ਲਵਾਈਆਂ, ਹੁਣ ਐਨਕ ਵੀ ਨਹੀਂ ਲਾਉਣੀ ਪੈਂਦੀ।
ਓਕੇ, ਇੱਕ ਚੱਕਰ ਆਉਂਦੇ ਸੀ, ਲਾਈਟ ਘੱਟ ਸੀ, ਅੱਖਾਂ ਮੂਹਰੇ ਹਨੇਰਾ ਆਉਂਦਾ ਸੀ।
ਹਾਂਜੀ।
ਦੌਰੇ ਪੈਂਦੇ ਸੀ 25 ਸਾਲ ਤੋਂ।
ਹਾਂਜੀ।
ਔਰ ਕਿੰਨੀ ਕੁ ਮੈਡੀਸਨ ਖਾਧੀ ਤੁਸੀਂ?
ਸਾਨੂੰ 50 ਦਿਨ ਹੋ ਗਏ ਆ ਜੀ।
ਨਹੀਂ ਨਹੀਂ।
ਨਹੀਂ, ਪਹਿਲਾਂ ਅਸੀਂ ਮੈਡੀਸਨ ਬਹੁਤ ਕੁਝ ਛੱਡਿਆ ਨਹੀਂ ਜੀ। ਅਸੀਂ ਫਗਵਾੜਾ, ਜਲੰਧਰ, ਅੰਮ੍ਰਿਤਸਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਕੋਈ ਛੱਡਿਆ ਨਹੀਂ, ਦੌਰਾ ਕਿਤੋਂ ਨਹੀਂ ਆਰਾਮ ਆਇਆ ਜੀ।
ਮਤਲਬ 25 ਸਾਲ 'ਚ ਜਿੱਥੋਂ ਵੀ ਦੱਸਿਆ ਕਿਸੇ ਨੇ ਮੈਡੀਸਨ ਯੂਜ਼ ਕੀਤੀ, ਕਿੰਨੇ ਕੁ ਪੈਸੇ ਲੱਗ ਗਏ ਹੋਗੇ ਤੁਹਾਡੇ?
ਪੈਸਾ ਜੀ ਅਣਗਿਣਤੀ ਲੱਗੇ ਆ ਜੀ, ਪੈਸੇ ਤਾਂ ਬਹੁਤ।
ਅਣਗਿਣਤ ਲੱਗਿਆ।
ਹਾਂਜੀ, ਪੈਸੇ ਤਾਂ।
ਤੇ ਹੋਰ ਕੀ ਪ੍ਰੋਬਲਮ ਸੀ ਨਾਲ ਸਰੀਰ 'ਚ ਦਰਦਾਂ ਵਗੈਰਾ ਕਿ?
ਸਰੀਰ 'ਚ ਦਰਦਾਂ ਵੀ ਹੁੰਦੀਆਂ ਸੀਗੀਆਂ ਜੀ, ਚੱਕਰ ਜ਼ਿਆਦਾ ਆਉਂਦੇ ਸੀ, ਐਨਕਾਂ ਸੀ ਵਾਰ-ਵਾਰ ਲਾਉਣਾ, ਇਹਨਾਂ ਕਹਿੰਦਾ ਮੈਨੂੰ ਚੱਕਰ ਆਉਂਦੇ, ਅੱਧਾ ਸਿਰ ਸੁੰਨ ਹੋ ਜਾਂਦਾ ਸੀ ਅਤੇ ਉਹ ਕਸਰ ਹੁੰਦੀ, ਦੌਰੇ ਦੀ ਸ਼ਿਕਾਇਤ ਹੁੰਦੀ ਸੀ, ਜਿੱਦਾਂ ਦਵਾਈ ਖਾਂਦੇ ਖਾਂਦੇ ਵੀ ਉਹ ਹੋ ਜਾਂਦੀ ਸੀ ਜੀ। ਜਦੋਂ
ਤੇ ਇੱਕ ਤੁਸੀਂ ਕਹਿੰਦੇ ਸੀ ਵੀ ਜਦ ਇਹਨੂੰ ਚੱਕਰ ਆਉਂਦੇ ਸੀ, ਡਿੱਗ ਕੇ ਇੱਕ ਦੋ ਲੱਤ ਤੇ ਵੀ ਸੱਟ ਲੱਗੀ ਆ।
ਹਾਂਜੀ ਹਾਂਜੀ, ਉਹ ਸੱਟ ਲੱਗੀ ਸੀ, ਉਹ ਅਚਾਨਕ ਜਿੱਦਾਂ ਚੱਕਰ ਆ ਗਏ ਜੀ ਦੌਰੇ ਕਰਕੇ, ਉਹ ਸੱਟ ਵੀ ਲੱਗੀ ਸੀ ਲੱਤ 'ਤੇ।
ਓਕੇ।
ਹਾਂਜੀ।
ਹੁਣ ਤੁਸੀਂ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਦੇ ਜੂਸ ਵਰਤੇ ਆ, ਅੱਜ ਤੁਹਾਨੂੰ 50 ਦਿਨ ਪੂਰੇ ਹੋ ਚੁੱਕੇ ਆ।
ਹਾਂਜੀ।
ਅੱਜ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆ, ਤੁਹਾਨੂੰ ਚੱਕਰ ਆਉਂਦੇ ਆ ਇਹਨਾਂ ਨੂੰ?
ਨਹੀਂ ਆਉਂਦੇ ਜੀ, ਚੱਕਰ ਨਹੀਂ ਆਉਂਦੇ ਹੈਗੇ, ਦੌਰਾ ਨਹੀਂ ਪੈਂਦਾ ਹੈਗਾ, ਦੌਰਾ ਵੀ ਠੀਕ ਆ ਜੀ। ਅਤੇ ਬਾਕੀ ਹੋਰ ਵੀ ਜਿੱਦਾਂ ਅੱਧਾ ਸਿਰ ਸੁੰਨ ਹੁੰਦਾ ਸੀ, ਉਹ ਵੀ ਠੀਕ ਆ ਜੀ।
ਸਰੀਰ ਵੀ ਠੀਕ ਆ ਅੱਗੇ ਨਾਲੋਂ?
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ ਜੀ, ਯਾਨੀ ਕਿ ਦੌਰਾ ਤਾਂ ਬਿਲਕੁਲ ਪਿਆ ਨਹੀਂ ਜਿੱਦਾਂ ਦੇ ਅਸੀਂ ਬੋਡੀ ਸਰਵਿਸ ਯੂਸ ਕੀਤਾ ਜੀ।
ਠੀਕ ਆ ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਬੋਡੀ ਸਰ ਵਰਤਣ ਤੋਂ ਬਾਅਦ 50 ਦਿਨ ਤੁਸੀਂ ਯੂਜ਼ ਕੀਤਾ ਆ, ਹਲੇ ਤੁਸੀਂ ਕੋਰਸ ਪੂਰਾ ਕਰਨਾ ਆ।
ਕਰਨਾ ਜੀ, 50 ਦਿਨ ਹੋਰ ਲੈਣਾ।
50 ਦਿਨਾਂ 'ਚ ਬਹੁਤ ਵਧੀਆ ਰਿਜ਼ਲਟ ਆਏ ਨੇ।
ਹਾਂਜੀ।
ਜਿਹੜੇ ਨਾ ਬਹੁਤ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਵੀ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਡਾਕਟਰਾਂ ਦੇ ਕੋਲ, ਇਹ ਬੋਡੀ ਸਰਵਿਸ ਇੱਕ ਵਾਰੀ ਜ਼ਰੂਰ ਲੈਣਾ ਚਾਹੀਦਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿਵੇਂ ਲੱਗਦਾ?
ਮੈਂ ਵੀ ਠੀਕ ਹਾਂ ਜੀ।
ਬਹੁਤ ਵਧੀਆ ਜੀ।
ਹਾਂਜੀ ਹਾਂਜੀ।
Thank you ਜੀ।